So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਣੇ ਵਲੌਗ ਦੀ ਸ਼ੁਰੂਆਤ ਵੀ ਲੇਟ ਹੋ ਰਹੀ ਹੈ ਕਿਉਂਕਿ ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਹੁੰਦਾ ਹੈ। ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਮੀਨਾ ਆਪਣੀ ਆਉਂਦੀ ਨਹੀਂ, ਇਸ ਕਰਕੇ ਕੰਮ ਬਹੁਤ ਜ਼ਿਆਦਾ ਪੈ ਜਾਂਦਾ। ਮੈਂ ਹੁਣ ਫ੍ਰੀ ਹੋਈ ਹਾਂ ਤੇ ਬੱਚੇ ਵੀ ਆਉਣ ਵਾਲੇ ਨੇ ਥੋੜ੍ਹੀ ਦੇਰ ਤੱਕ, ਤੇ ਆਪਾਂ ਥੋੜ੍ਹੀ ਦੇਰ ਨੂੰ ਲਾਈਵ ਵੀ ਆਉਣ ਵਾਲੇ ਆ। ਦੇਖੋ, ਅੱਜ ਮੈਂ ਇੱਕ ਸੂਟ ਵੇਅਰ ਕੀਤਾ, ਸਟੱਫ ਇੰਨਾ ਘੈਂਟ ਹੈ ਨਾ, ਆਹਾ ਕੀ ਬਾਤ ਹੈ, ਬਹੁਤ ਸੋਹਣਾ ਲੱਗ ਰਿਹਾ ਹੈ। ਤੇ ਤੁਸੀਂ ਵੀ ਦੱਸੋ ਕਿੱਦਾਂ ਦਾ ਲੱਗ ਰਿਹਾ, ਠੀਕ ਹੈ ਜੀ। ਤੇ ਬਾਕੀ ਆਪਾਂ ਪਹਿਲਾਂ ਮੈਂ ਕਲੈਕਸ਼ਨ ਕਰਕੇ ਹਟੀ ਹਾਂ, ਉਹ ਜਿਹੜੀ ਆਫਲਾਈਨ ਹੁੰਦੀ ਹੈ, ਤੇ ਆਨਲਾਈਨ ਵਾਲੇ ਆਰਡਰ ਪੈਕ ਕਰਨੇ ਪੈਂਦੇ ਆ। ਤੇ ਪਲੱਸ ਮੇਰਾ ਆਹ ਦੇਖੋ ਸਿਸਟਮ ਲੱਗਿਆ ਪਿਆ, ਨਾਲ ਮੈਂ ਹੋਰ ਕੰਮ ਕਰ ਰਹੀ ਸੀ। ਕੰਮ ਕਈ ਨੇ ਮੇਰੇ ਕੋਲੇ, ਆਲਰਾਊਂਡਰ ਆਪਾਂ ਸਾਰੇ ਕੰਮ ਕਰੀਦੇ ਆ, ਠੀਕ ਹੈ। ਤੇ ਹੁਣ ਮੈਂ ਬੱਚਿਆਂ ਲਈ ਰੋਟੀ ਪਾਣੀ ਬਣਾ ਰਹੀ ਹਾਂ, ਬਸ ਉਹ ਆਉਣ ਵਾਲੇ ਆ ਤੇ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ, ਬਾਏ ਬਾਏ। ਸੋ ਗਾਇਜ਼, ਰੀਤ ਸਾਡਾ ਸਕੂਲੋਂ ਆ ਚੁੱਕਿਆ ਏ। ਬੋਲ ਕੇ ਕਹਿ।
ਹੈਲੋ।
ਜ਼ਬਾਨ ਚੂਰਨ ਚੱਟਣ ਨੂੰ ਰੱਖੀ ਆ। ਆ ਦੇਖ ਲਓ ਗਾਇਜ਼, ਇਹ ਆਉਂਦਾ ਹੀ ਲੱਗ ਗਿਆ ਮੇਕਅਪ ਨੂੰ ਛੇੜਨ। ਤੇ ਆ ਸਮਾਨ ਥੋੜਾ ਜਿਹਾ ਇੱਕ ਮੈਨੂੰ ਆਰਡਰ ਅੱਜ ਮਿਲਿਆ ਸੀ ਆਪਣਾ ਮੇਕਅਪ ਦਾ, ਤੇ ਬਹੁਤ ਵਧੀਆ ਮਤਲਬ ਸਮਾਨ ਹੈ ਤੇ ਘੱਟ 'ਚ ਸਸਤੇ 'ਚ ਹੀ ਆਂਦਾ ਏ।
ਦੇਖੋ, ਆ ਹੈਗਾ ਮਸਕਾਰਾ, ਆ ਵੀ ਮਸਕਾਰਾ, ਆ ਵੀ ਮਸਕਾਰਾ।
ਰੀਤ, ਆ ਇਦਾਂ ਨਾ ਖਿੱਚ ਖਿੱਚ ਕੇ ਖੋਲ, ਫਿਰ ਸਾਰਾ ਉੱਪਰੋਂ ਗਲ ਜਾ ਉਹਦਾ, ਲਿਬੜ ਜਾਂਦਾ।
ਆ ਦੇਖੋ, ਆ ਦੇਖੋ ਕੱਜਲ।
ਦੋ ਮਸਕਾਰੇ, ਕੱਜਲ ਨਹੀਂ, ਇਹ ਲਾਈਨਰ ਹੈ ਵੀ।
ਹੈ ਦਿਖਾਇਓ।
ਹਾਂ,
ਆ ਵੀ ਆਈਲਾਈਨਰ ਹੈ, ਇਹ ਮੇਰਾ ਆਈਲਾਈਨਰ ਹੈ।
ਇਹ ਚਾਰ ਲਿਪਸਟਿਕ, ਦੋ ਮਸਕਾਰੇ, ਤਿੰਨ ਲਾਈਨਰ, ਠੀਕ ਹੈ। ਇੰਨੇ ਸਸਤੇ ਆਏ ਆ ਨਾ ਗਾਇਸ, ਤੁਸੀਂ ਪਹਿਲਾਂ ਗੈਸ ਕਰੋ ਕਿੰਨੇ ਦੇ ਹੋ ਸਕਦੇ ਆ, ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਕਿੰਨੇ ਦੇ ਆਏ ਆ। ਇੰਨਾ ਸਮਾਨ ਹੈ ਵਾਲਾ। ਆ ਦੋ ਮਸਕਾਰੇ ਆ, ਠੀਕ ਹੈ, ਆ ਤਿੰਨ ਆਈਲਾਈਨਰ ਹੈ, ਠੀਕ ਹੈ, ਤੇ ਆ ਚਾਰ ਲਿਪਸਟਿਕਸ ਨੇ, ਠੀਕ ਹੈ। ਕਿੰਨੇ ਦੇ ਹੋ ਸਕਦੇ ਆ, ਗੈਸ ਕਰੋ। ਬਹੁਤ ਸਸਤੇ ਆਏ ਆ, ਸਸਤੇ ਤੋਂ ਸਸਤਾ ਤੁਸੀਂ ਕਿੰਨਾ ਗੈਸ ਕਰ ਸਕਦੇ ਹੋ, ਕਰਿਓ, ਠੀਕ ਹੈ। ਮਨਿੰਦਰ ਨੂੰ ਮਿਲ ਲਓ, ਅੱਜ ਸਵੇਰ ਦਾ ਇਹ ਤੁਸੀਂ ਦੇਖਿਆ ਨਹੀਂ।
Hello guys.
ਅੱਜ ਮੈਂ ਵੀ ਲੇਟ ਹੀ ਉੱਠੀ ਸੀ, ਲੇਟ ਹੀ ਸ਼ੁਰੂ ਕਰਿਆ ਵਲੌਗ। ਇਹ ਅੱਜ ਰੋਟੀ ਨਹੀਂ ਖਾ ਰਹੇ, ਅੱਜ ਇਹ ਖਾ ਰਹੇ ਆ ਮੈਗੀ।
ਗਾਇਸ
ਤੇ ਗਾਇਸ
ਆ ਦੇਖ
ਵੀਰੇ, ਮੈਗੀ ਖਾ ਲਓ।
ਗਾਇਸ ਵੀਰੇ, ਮੈਂ ਬਿਮਾਰ ਹੋ ਗਿਆ।
ਗਾਇਸ, ਵੀਰੇ ਤਾਂ ਬਿਮਾਰ ਹੀ ਰਹਿੰਦਾ ਵਾ। ਤੇ ਮੇਰਾ ਇੱਧਰ ਦਲੀਆ ਬਣ ਗਿਆ ਹੋਇਆ ਹੈ,
ਤਾਂ ਦਲੀਆ ਹੀ ਖਾਂਦੇ ਰਹਿੰਦੇ ਆ।
ਮੈਂ ਦਲੀਆ ਖਾਊਂਗੀ, ਇਹ ਦੋਨੇ ਮੈਗੀ ਖਾ ਰਹੇ ਨੇ। ਤੇ ਚਲੋ ਠੀਕ ਹੈ ਗਾਇਸ, ਖਾ ਪੀ ਕੇ ਫਿਰ ਮਿਲਦੇ ਆ ਤੁਹਾਨੂੰ।
ਆਪਾਂ ਚੱਲੇ ਆ ਘੁੰਮੀ ਘੁੰਮੀ ਕਰਨੇ ਚੱਲੇ,
ਬਸ ਤੂੰ ਕਹਿ ਤਾਂ ਦਿੱਤਾ ਹੁਣ ਘੁੰਮਣ।
ਘੁੰਮੀ ਘੁੰਮੀ ਕਰਨੇ ਚੱਲੇ। ਆਇਆ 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 ਆਇਆ।
बताऊं आपको?
ਘੁੰਮਣ ਦਾ ਟਾਈਮ ਹੈਗਾ ਹੀ ਨਹੀਂ ਗਰਮੀ 'ਚ।
ਆਇਆ ਹੋਣਾ।
ਮੇਰਾ ਤਾਂ ਜੀ ਨਹੀਂ ਕਰਦਾ ਸੀ ਬਾਹਰ ਨਿਕਲਣ ਨੂੰ।
ਆਇਆ।
ਤਿਆਰ ਸ਼ਿਆਰ ਹੋ ਕੇ ਘਰੋਂ ਆ ਗਏ ਸੀ ਤੇ ਸਾਡਾ ਕੰਮ ਨਿਬੜ ਗਿਆ ਤੇ ਹੁਣ ਅਸੀਂ ਧਵਾ ਰਹੇ ਹਾਂ ਇੱਥੇ ਗੱਡੀ। ਗਾਇਸ, ਉਹ ਸਾਡੀ ਗੱਡੀ ਆਵੜੀ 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 ਆਈ ਆਹੀ ਆ। ਕੁਛ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੂੰਗੀ, ਗਰਮੀ 'ਚ ਬੌਂਦਲ ਗਏ ਆ।
ਗਾਇਸ, ਮੰਮਾ ਨੇ ਮੇਰੇ ਉੱਤੇ ਪਹਿਲਾਂ ਪਾਣੀ ਪਾਇਆ, ਦੇਖੋ। ਫਿਰ ਮੰਮਾ ਮੰਮਾ ਪਾਣੀ ਪੀਣ ਲੱਗੇ, ਮੈਂ ਮੰਮਾ ਤੇ ਪਾਤਾ।
ਆਹ ਦੇਖ ਇੱਧਰ ਮੇਰੇ,
ਦੇਖੋ ਗਾਇਸ, ਉਹ ਵੈਕਿਊਮ ਕਲੀਨਰ ਆ। ਗਾਇਸ, ਆਪਾਂ ਮਨਵੀਰ ਨੂੰ ਕਿਸ ਦਿਨ ਇਹਦੇ ਚ ਪੈਕ ਕਰ ਦੇਣਾ।
ਆਹ ਦੇਖ ਲਓ ਗਾਇਸ, ਇਹਨੂੰ ਬਾਹਰ ਲਿਆਏ ਆ ਤੇ ਬੱਸ ਇਹਦਾ ਜਿੱਥੇ ਮਰਜ਼ੀ ਚੱਲ ਜਾਓ, ਫੋਨ ਹੀ ਨਹੀਂ ਲੋਟ ਆਉਂਦਾ ਗਾ।
ਹਾਂ
ਆਹ ਦੇਖ ਲੈ ਫੋਨ ਫੋਨ। ਆਹ ਦੇਖੋ, ਇੱਕ ਬਾਂਦਰ ਬੈਠਾ ਸਾਡਾ ਕੰਧ ਤੇ।
ਹਾਂ, ਫੋਨ ਫੋਨ ਕੀਤਾ ਸੀ।
ਜੇ ਮੂੰਹ ਵੀ ਢੱਕ ਲਏਗਾ, ਰਹਿਣਾ ਤਾਂ ਬਾਂਦਰ ਹੀ ਹੈ। ਆ ਸਾਡੀ ਗੱਡੀ ਵੈਕਿਊਮ ਹੋਣ ਲੱਗ ਗਈ ਹੈ। ਦੇਖੋ ਗਾਇਸ, ਲੁਧਿਆਣੇ 'ਚ ਡਰਾਈਵਿੰਗ ਦਾ ਇੰਨਾ ਬੁਰਾ ਹਾਲ ਹੈ ਨਾ, ਗੱਡੀ ਮੱਲੋ ਮੱਲੀ ਲੱਗ ਜਾਂਦੀ ਹੈ।
ਤੁਸੀਂ ਕੌਣ ਹੋ? ਸਤਿ ਸ਼੍ਰੀ ਅਕਾਲ ਵੀਰੇ, ਸੌਰੀ ਇਦਾਂ ਬੋਲਣ ਲਈ।
ਦੇਖੋ ਕਿੰਨੀਆਂ ਝਰੀਟਾਂ ਪਈਆਂ ਸਾਡੀ ਗੱਡੀ ਤੇ। ਨਹੀਂ ਨਹੀਂ, ਵਿੱਚ ਨਾ ਵੜੀਂ, ਵਿੱਚ ਨਾ ਵੜੀਂ। ਮਨਿੰਦਰ, ਉਹਨੂੰ ਸਾਫ਼ ਕਰ ਲੈਣ ਦੇ, ਬਾਹਰ ਆ ਜਾ ਇੱਥੇ। ਉਹਨੇ ਸੀਟਾਂ ਸਿੱਟਣੀਆਂ ਉਰੇ ਨੂੰ। ਆਹ ਦੇ ਉਹ ਮੂਹਰਲੀ ਸੀਟ ਦੇ ਲੈ, ਸਿੱਟੀ ਨਹੀਂ ਹੋਏਗੀ।
ਇਹ ਲਾਂ ਤੇਜ਼ ਹੋ ਜਾਣਾ।
ਤੇ ਹੁਣ ਆਪਾਂ ਘਰੇ ਜਾ ਕੇ ਮਿਲਦੇ ਆ, ਠੀਕ ਹੈ, ਬਾਏ ਬਾਏ। ਹੁਣ ਆਵਾਜ਼ ਨਹੀਂ ਆਉਂਦੀ, ਗੱਡੀ ਵੈਕਿਊਮ ਹੋ ਰਹੀ ਹੈ ਉਹਦੇ।
ਸੋ ਗਾਇਜ਼, ਆਪਾਂ ਆ ਗਏ ਹਾਂ ਘਰੇ। ਆਪਾਂ ਹੁਣੀ ਆਏ ਹਾਂ ਜਸਟ ਹੁਣੀ, ਤੇ ਮੰਮਾ ਚਲੇ ਗਏ ਉੱਤੇ। ਤੇ ਆ ਜਾਓ, ਉੱਤੇ ਪੈ ਰਹੇ ਨੇ ਮਨਿੰਦਰ ਦੇ ਗਾਲਾਂ। ਆ ਜਾਓ, ਆਪਾਂ ਚੱਲਦੇ ਹਾਂ ਹੌਲੀ ਹੌਲੀ, ਠੀਕ ਆ? ਆ ਜਾਓ।
ਮੇਰਾ ਫੋਨ ਤਾਂ ਤਾਰ ਲਈ।
ਮੈਂ ਕਤਾਰੂੰਗੀ ਤੇਰਾ ਫੋਨ। ਗਾਇਜ਼, ਇਹਦੇ ਪੈ ਰਹੀਆਂ ਸੀਗੀਆਂ ਗਾਲਾਂ। ਕਿਉਂ ਪੈ ਰਹੀਆਂ ਸੀ ਬਈ?
ਕੈਪਰੀ ਪਾ ਕੇ ਕਹਿੰਦਾ ਮੈਂ ਦੁਕਾਨ ਤੇ ਨਹੀਂ ਜਾਣਾ ਇੱਥੇ ਤੱਕ, ਤੇ ਕੈਪਰੀ ਦੇਖਣ ਵਾਲੀ ਕਿੱਡੀ ਹੈ।
ਯਾਰ, ਪੰਜਾਂ ਵਾਲੀ ਲੱਗਦੀ ਆ ਇਹ।
ਤੇਰੀ ਮਾਂ ਦਾ ਸਿਰ ਲੱਗਦਾ, ਚਾਰ ਸੌ ਦਾ ਪਜਾਮਾ ਇਹਨੂੰ ਬਈਆਂ ਵਾਲਾ ਹੀ ਲੱਗਦਾ ਏ।
ਉਹ
ਉਹ ਕੁਛ ਨਹੀਂ।
ਕੀ ਡਿੱਗ ਗਿਆ? ਕੀ ਸਿੱਟਿਆ ਨੇ?
ਬਈਆਂ ਵਾਲਾ ਪਜਾਮਾ। ਦੇਖੀ ਦੇਖੀ, ਇਹ ਲੁਕੋ ਕੇ ਲੈ ਕੇ ਜਾਊਗਾ। ਗਾਇਜ਼ ਗਾਇਜ਼, ਦੇਖਿਓ ਦੇਖਿਓ ਦੇਖ।
ਪੈਂਟ ਹੁਣ ਹੋਰ ਪੈਂਟ ਪਾ ਲੈ ਨਵੇਂ ਸਿਰੇ ਤੋਂ, ਪਾਈ ਸਹੀ। ਤੂੰ ਰਹਿਣ ਦੇ, ਜਾਈ ਨਾ ਮਨਿੰਦਰ, ਮੈਂ ਆਪ ਹੀ ਜਾ ਕੇ ਲਿਆਉਂਗੀ।
ਯਾਰ, ਮੈਂ ਨਹੀਂ ਜਾਣਾ ਫਿਰ ਕੈਂਪ 'ਚ।
ਫਿਰ ਰਹਿਣ ਦੇ, ਫਿਰ ਨਾ ਜਾਈ, ਰਹਿਣ ਦੇ।
ਫਿਰ ਤੁਹਾਨੂੰ ਕਿਹਾ, ਤੁਹਾਨੂੰ ਮੈਂ ਕਹਿ ਤਾ ਮੈਂ ਪੈਂਟ ਪਾ ਕੇ ਜਾਊਂਗਾ ਤਾਂ ਜਾਊਂਗਾ, ਨਹੀਂ ਤਾਂ ਮੈਂ ਆ ਗਿਆ।
ਫੜ, ਇਹਦੇ ਚ ਸਰਾਣੇ ਰੱਖ ਕੇ ਨਾ। ਰਹਿਣ ਦੇ, ਨਹੀਂ ਲੋੜ ਨਹੀਂ ਹੈਗੀ ਜਾਣ ਦੀ।
ਉਹ ਪਜਾਮਾ ਨਹੀਂ ਕੱਟਣੀ ਚੱਲ।
ਆ ਫੜ ਰਹੀ ਤੇ ਇਹਦੇ ਚ ਸਰਾਣੇ ਰੱਖ ਕੇ ਚਾਦਰ ਵਿੱਚ ਰੱਖ।
ਉਹ ਚੱਲਾਂ ਵਾ ਮੈਂ ਕੈਪਰੀ ਚ ਚੱਲਾਂ।
ਜੇ ਕਿਸੇ ਨੇ ਤੈਨੂੰ ਕਹਿਤਾ ਨਾ ਕੈਪਰੀ ਬੁਰੀ ਲੱਗਦੀ ਹੈ, ਪਾ ਕੇ ਬਾਹਰ ਨਾ ਆਇਆ ਕਰ, ਫਿਰ ਲਾ ਦੀ।
ਮੇਰੀ ਗੱਲ ਤਾਂ ਆਂਟੀ, ਪੈਰ ਕਰ ਥੱਲੇ।
ਲਾ ਕੇ ਦਿੰਨੀ ਆ, ਰੁਕ ਜਾ।
ਆਪਾਂ ਕੱਪੜੇ ਸੰਭਾਲ ਕੇ ਹਟੇ ਆ ਤੇ ਮੰਮਾ ਧੋ ਰਹੇ ਨੇ ਬਰਾਂਡਾ ਕੋਠੇ ਤੋਂ। ਮੰਮਾ, ਇੱਧਰ ਵੇਖੋ। Hello guys.
ਇਹ ਤਾਂ ਵਿਹਲੀ ਆ ਇਹ।
ਕੰਮ ਇਹਨੇ ਕੋਈ ਕਰਨਾ ਨਹੀਂ ਹੈਗਾ।
ਗਾਇਸ, ਜਦੋਂ ਮੇਰਾ ਜੀ ਕਰਦਾ ਨਾ, ਮੈਂ ਤਾਂ ਉਹਦੇ ਉਹਦੀ ਕੈਮਰਾ ਖੋਲ ਕੇ ਰੱਖ ਲੈਣਾ ਵਾ। ਗਾਇਸ, ਆਹ ਕਰਦੇ ਪਏ, ਗਾਇਸ, ਆਹ ਕਰਦੇ ਪਏ ਤੇ ਮੈਨੂੰ ਹਿਚਕੀ ਲੱਗੀ ਹੋਈ। ਇਹ ਵੀ ਦੇਖ ਲਓ। ਦੇਖੋ, ਮੈਂ ਹਾਲੇ ਸੂਟ ਵੇਅਰ ਕੀਤਾ ਸੀਗਾ। kaynatcollentionludhiana ਵਾਲੀ ਆਈਡੀ ਤੇ ਆਪਾਂ ਪਾਈਆਂ ਸੀਗੀਆਂ ਆਪਾਂ ਵੀਡੀਓਸ ਇੱਦਾਂ, ਇਹ ਸੂਟ ਤੁਸੀਂ ਦੇਖਿਆ ਹੋਣਗੀਆਂ। ਤੇ ਫਟਾਫਟ ਆਰਡਰ ਕਰ ਦੋ, hurry up hurry up guys, ਮਾਲ ਨਹੀਂ ਤਾਂ ਖਤਮ ਹੋ ਜਾਣਾ। ਚਲੋ ਕੋਈ ਨਹੀਂ, ਤੁਹਾਡੇ ਲਈ ਤਾਂ ਹੋਰ ਮੰਗਵਾ ਲਾਂਗੇ, ਕੋਈ ਚੱਕਰ ਹੀ ਨਹੀਂ। Okay, bye bye.
Guys, ਮੈਂ ਹੁਣ ਘਰੇ ਆਇਆ ਸੀਗਾ ਤੇ ਮੈਂ ਤਾਂ ਬਾਹਰ ਸੀ ਨਾ, ਮੈਂ ਤਾਂ ਸੋਚਿਆ, ਮੈਨੂੰ ਪਤਾ ਹੀ ਵੀ ਘਰੇ ਰਹੇ ਕੋਈ ਨਾ ਕੋਈ ਗਾਲ ਪੈਣੀ ਪੈਣੀ ਆ।
ਏਸੀ ਬਣਾ ਨਹੀਂ ਆਪੋ।
ਹੋ ਗਿਆ ਹੈ ਠੀਕ ਹੈ ਮੰਮਾ।
ਏਸੀ ਤਾਂ ਬਣ ਗਿਆ ਮੀਨਾ, ਏਸੀ ਤਾਂ।
ਮੰਮਾ, ਮੈਨੂੰ ਮੈਨੂੰ ਤੁਹਾਡੇ ਤੇ ਗੱਲ ਦਾ ਜਵਾਬ ਚਾਹੀਦਾ।
ਹਾਂ,
ਜਿੱਦਣ ਆਪਾਂ ਕੋਠੇ ਚੜ੍ਹ ਜਾਈਏ ਆਪਾਂ, ਤੁਸੀਂ ਸਾਨੂੰ ਦੋਨਾਂ ਨੂੰ ਗਾਲਾਂ ਕਿਉਂ ਕੱਢਦੇ ਹੋ?
ਚਪੇੜ ਮਾਰੂ ਮੂੰਹ ਤੇ। ਨੁਕਸਾਨ ਕਰਾ ਲਓ ਤੁਹਾਡੇ ਤੋਂ ਜਿੰਨਾ ਮਰਜ਼ੀ, ਕੱਢਦੇ ਤੁਹਾਨੂੰ ਗਾਲਾਂ।
ਗਾਇਸ
ਮਿਲ ਗਿਆ ਜਵਾਬ।
ਐ ਨਹੀਂ ਦੱਸਦੇ ਵੀ ਅਸੀਂ ਨੁਕਸਾਨ ਵੀ ਕਰਦੇ ਆ।
ਗਾਇਸ, ਰੀਤ ਨੇ ਟਾਇਰ ਭੰਨਤੀ। ਤੇ ਚਲੋ ਗਾਇਸ, ਤੁਹਾਨੂੰ ਆਪਾਂ ਹੁਣ ਮਿਲਦੇ ਹਾਂ ਗਾਲਾਂ ਖਾ ਕੇ। ਆਈ ਮੈਨੂੰ
ਚੱਕਦੇ ਉਹਨੂੰ ਉੱਠ ਕੇ।
ਚੱਕ ਦੋ ਖਾ, ਫਿਰ ਕੀ ਹੋ ਗਿਆ, ਮੁੰਡੇ ਦੇ ਬੂਟ ਹੀ ਪਏ ਆ।
ਨਹੀਂ, ਇਹ ਤੇਰੇ ਪੈ ਜਾਣੇ, ਮੈਂ ਤੈਨੂੰ ਦੱਸਦੀ ਆ। ਤੈਨੂੰ ਵੀਹ ਵਾਰੀ ਸਮਝਾਇਆ, ਅੰਦਰ ਜੁੱਤੀਆਂ ਨਾ ਲਾਇਆ ਕਰ।
ਕਿਹੜਾ ਜੰਪ ਹੈ ਮਾਈਡਰ ਲਾਲ ਮੈਨੂੰ ਕੁੱਟਣ ਵਾਲਾ?
ਮਨਿੰਦਰ, ਖੜਾ ਹੋ ਜਾ ਉੱਠ ਕੇ, ਬੂਟ ਚੱਕ ਦੇ ਉੱਥੋਂ।
ਪਹਿਲਾਂ ਪਿਆਰ ਨਾਲ ਕਹੋ, ਪਿਆਰ ਨਾਲ।
ਮੈਂ ਕੋਈ ਪਿਆਰ ਪੂਰ ਮੈਨੂੰ ਨਹੀਂ ਆਉਂਦਾ ਗਾ ਕਿਸੇ।
ਜਾਓ ਫਿਰ, ਮੈਂ ਵੀ ਨਹੀਂ ਦੱਸਣਾ।
ਕੀ ਕਿਹਾ?
ਮੈਂ ਵੀ
ਮਨਿੰਦਰ, ਹੋ ਜਾ ਯਾਰ ਖੜਾ, ਚੱਲ ਉਧਰ।
ਪਿਆਰ ਨਾਲ ਕਹਿ ਦੋ ਫਿਰ।
ਮੈਨੂੰ ਨਹੀਂ ਪਿਆਰ ਆਉਂਦਾ ਗਾ, ਮੈਨੂੰ ਗੁੱਸੇ 'ਚ ਪਿਆਰ ਨਹੀਂ ਆਉਂਦਾ ਗਾ।
ਫਿਰ ਮੇਰਾ ਗਾਇਸ, ਮੇਰਾ ਖੂਨ ਕਢਾ ਦਿਓ।
ਗੁੱਸੇ 'ਚ ਤਾਂ ਮੈਨੂੰ ਭੁੱਖ ਲੱਗਦੀ ਹੈ, ਮੈਨੂੰ ਰੋਟੀ ਦੀ ਭੁੱਖ ਲੱਗੀ ਆ, ਕੁਛ ਦੇ ਖਾਣ ਨੂੰ।
ਲੈ ਲੋਕ ਲੋਕ ਰਸ
ਦਲੀਆ ਖਾਈਏ?
ਦੁੱਧ ਲਿਆਂਦਾ ਵਾ?
ਨਹੀਂ ਟਿੰਡਾ ਜਿਹੜਾ ਸਿਰ
ਉਹਨਾਂ ਦੇ ਘਰੇ ਜਾਣਾ ਸੀਗਾ ਪੈਸੇ ਲੈਣ, ਤੈਨੂੰ ਕਿਹਾ ਸੀ।
ਹਾਂ ਤੇ ਜਾਓ ਨਾਲ ਲੈ ਆਓ, ਮੈਂ ਨਹੀਂ ਜਾਣਾ।
ਆ ਚੱਪ ਚੱਕ ਰੱਖ।
ਚੱਕ ਰੱਖ ਰੱਖ, ਚੱਕ ਚੱਕ ਕੇ ਰੱਖ ਬੂਟ।
ਮੰਮਾ, ਹੱਥ ਧੋਣੇ ਪੈਣੇ ਆ। ਨਹੀਂ
ਤੂੰ ਟਕਾਈ ਨਾ ਦੇਖੀ, ਤੇਰੇ ਵੱਢ ਪੈਂਦੀ।
ਟਕਾ ਕੇ ਰੱਖਤੇ ਆ। ਗਾਇਸ, ਹੁਣ ਆਪਾਂ ਬਸ ਪਏ ਆ ਤੇ ਆਪਾਂ ਹੁਣ ਖਾਣ ਲੱਗੇ ਆ ਦਲੀਆ। ਗਾਇਸ,
ਗਾਇਸ ਗਾਇਸ ਕੀ ਹੈ ਯਾਰ, ਦਲੀਆ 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 ਦਲੀਆ।
ਮੰਮਾ ਆਪਣੇ ਜੋਗਾ ਬਣਾਇਓ। ਮੰਮਾ, ਅਸੀਂ ਦੋਨਾਂ ਨੇ ਇੱਕ ਗੱਲ ਕਰਨੀ ਆ ਤੁਹਾਡੇ ਨਾਲ।
ਮੈਂ ਨਹੀਂ ਕਰਨੀ ਕਿ ਤੇ ਇਹ ਨਹੀਂ ਕਰਨੀ ਆ।
ਅਸੀਂ ਦੋਨਾਂ ਨੇ ਕਰਨੀ ਆ।
ਨਹੀਂ ਮੰਮਾ, ਮੈਂ ਨਹੀਂ ਕਰਨੀ, ਨਹੀਂ ਕਰਨੀ।
ਸਾਡੇ ਦੋਨਾਂ ਦੀ ਅੱਜ ਇੱਕ ਸਲਾਹ ਹੋਈ ਆ।
ਕੀ ਸਲਾਹ ਹੋ ਗਈ ਤੁਹਾਡੀ?
ਦੇਖੋ ਗਰਮੀ ਕਿੰਨੀ ਹੋ ਗਈ ਆ ਨਾ, ਤੇ ਪਿੱਛੇ ਨੂੰ ਹੋ ਜਾ ਮਾੜਾ ਜਿਹਾ। ਤੇ ਜਦੋਂ ਸਕੂਲੋਂ ਆਉਂਦੇ ਕਿੰਨੀ ਗਰਮੀ ਲੱਗਦੀ ਆ ਨਾ, ਤੇ ਹੁਣ ਤੁਸੀਂ ਕਿਹੜਾ ਕਿਤੇ ਜਾਣਾ ਹੁੰਦਾ ਵਾ, ਤੇ ਤੁਹਾਡੇ ਮੁੰਡੇ ਨੂੰ ਗੱਡੀ ਚਲਾਉਣੀ ਤਾਂ ਆਉਂਦੀ ਨਹੀਂ ਗਾ, ਫਿਰ ਇਸ ਕਰਕੇ ਅਸੀਂ ਗੱਡੀ 'ਚ ਸਕੂਲ ਚੱਲ ਜਾਇਆ ਕਰਾਂਗੇ।
ਅੱਛਾ, ਸਕੂਲੇ ਗੱਡੀ ਤੇ ਜਾਇਆ ਕਰਨਾ ਹੈ। ਬਹੁਤ ਪੰਦਰਾਂ ਸੌ ਕਿਲੋਮੀਟਰ ਜਾਣਾ ਨਾ।
ਚੱਲ ਜਾਣ ਦੋ ਨਾ,
ਆ ਦਸ ਕਦਮਾਂ ਸਕੂਲ ਨਹੀਂ ਹੈਗਾ।
ਮੈਂ ਕਾਲਾ ਹੋਈ ਜਾਂਦਾ।
ਤੂੰ ਖਾ ਲਾ, ਲਪੇੜੇ ਨਾ ਖਾ ਲਈ ਮੇਰੇ ਤਾਂ। ਤੁਸੀਂ ਇੰਨਾ ਸ਼ੁਕਰ ਕਰੋ ਤੁਹਾਨੂੰ ਮੈਂ ਘੁਮਾਉਣ ਗੱਡੀ 'ਚ ਲੈ ਜਾਂਦੀ ਹਾਂ ਕਿਤੇ, ਉਹ ਨਹੀਂ ਤੁਹਾਨੂੰ ਮੈਂ ਆਟੋ ਤੇ ਫਿਰ ਲੈ ਕੇ ਜਾਂਦੀ।
ਗਾਇਸ, ਕੁਛ ਨਹੀਂ ਹੋ ਸਕਦਾ। ਗਾਇਸ, ਮੈਂ ਦਿਲਜੀਤ ਦੋਸਾਂਝ ਦਾ ਬਹੁਤ ਵੱਡਾ ਫੈਨ ਆ। ਆ ਮੈਨੂੰ ਦਸਤਾਨੇ ਲਿਆ ਦੋ ਹੈ ਕਾਲੇ ਰੰਗ ਦੇ। ਯੈਸ ਗਾਇਸ, ਇਸ ਮੰਮਾ ਹੁਣੀ ਆਏ ਨੇ ਹੁਣੀ ਕੋਰੀਅਰ ਵਗੈਰਾ ਪੈਕ ਕੋਰੀਅਰ ਕਰਕੇ
ਕੱਪੜੇ ਚੁਆਇਸ ਕਰਾ ਕੇ ਆਏ।
ਕੱਪੜੇ ਚੋਇਸ ਕਰਾ ਕੇ ਆਏ ਨੇ ਗਾਇਸ, ਕਿਉਂਕਿ ਕੱਪੜੇ ਚੋਇਸ ਕਰਾਉਣੇ ਬਹੁਤ ਔਖੇ ਹੁੰਦੇ ਆ ਤੇ ਮੇਰੀ ਮੰਮਾ ਦਾ ਐਕਸਪੀਰੀਅੰਸ ਹੈ, ਇਸ ਕਰਕੇ ਮੰਮਾ ਕੱਪੜੇ ਚੋਇਸ ਕਰਾਏ ਆ। ਤੇ ਹੁਣ ਆਪਾਂ ਹੈਗੇ ਆ ਵਿਹਲੇ, ਹੁਣ ਆਪਾਂ ਖਾਵਾਂਗੇ ਰੋਟੀ। ਤਾਂ ਚਲੋ ਗਾਇਸ, ਹੁਣ ਆਪਾਂ ਹੁਣ ਰੁਕ ਕੇ ਮਿਲਦੇ, ਰੋਟੀ ਵਗੈਰਾ ਬਣਾ ਖਾ ਪੀ ਕੇ ਮੈਂ
ਇਹਨੂੰ ਅਕਲ ਕਦੋਂ ਆਉਣੀ ਆ? ਇਹਦਾ ਦਿਮਾਗ ਕਦੋਂ ਕੰਮ ਕਰਨ ਲੱਗਣਾ ਵਾ? ਜਿਹੜੇ ਮਰਜ਼ੀ ਕੰਮ 'ਚ ਦੇਖ ਲਾ, ਮਨਿੰਦਰ ਦਾ ਤਾਂ ਉੱਕਾ ਹੀ ਦਿਮਾਗ ਹੈ ਨਹੀਂ ਗਾ। ਹਜੇ ਕਹਿੰਦਾ ਮੈਂ ਐਂ ਕਰ ਦੂੰ, ਮੈਂ ਜਿਉਂ ਕਰ ਦੂੰ, ਮੈਂ ਆਹ ਕਰ ਲੂੰ, ਮੈਂ ਉਹ ਕਰ ਲੂੰ। ਇਹਦਾ ਤਾਂ ਉੱਕਾ ਹੀ ਦਿਮਾਗ ਡੈਡ ਆ ਇਹਦਾ ਤਾਂ।
ਕਾ ਦਿਮਾਗ ਤੇਰਾ ਡੈਡ ਆ, ਕਾ ਦਿਮਾਗ ਤੇਰਾ।
ਤੈਨੂੰ ਵੀ ਇਦਾਂ ਗਾਲਾਂ ਪੈਂਦੀ, ਦੱਸੋ ਕਮੈਂਟ ਕਰਕੇ।
ਇਹਨਾਂ ਦੀ ਮਾਂ ਪਿਓ ਦਾ ਅੰਤ ਲਈਦਾ ਹੁੰਦਾ, ਜਾਂ ਤੂੰ ਨਾ ਕਰ।
ਹਾਂ, ਜਦ ਤੂੰ ਨਾ ਕਰ।
ਪਰ ਤੁਸੀਂ ਮੈਨੂੰ ਮਜਬੂਰ ਕਰਦੇ ਹੋ ਪੈਰ ਪੈਰ ਤੇ। ਤੁਸੀਂ ਦੱਸੋ ਹੁਣ ਮੈਂ ਕਿਹੜੀ ਗੱਲ ਤੋਂ ਨਾ ਕਵਾਂ? ਇਸ ਟਾਈਮ ਮੇਰੀ ਭੁੱਖ ਨਾਲ ਜਾਨ ਨਿਕਲੀ ਪਈ ਹੈ। ਵੀਹ ਸੌ ਕੰਮ ਮੇਰੇ ਦਿਮਾਗ 'ਚ ਚੱਲੀ ਜਾਂਦੇ ਆ।
ਹਾਂ, ਡਰਦੀ ਮਾਰੀ ਕਿਤਾਬਾਂ ਚੱਕ ਕੇ ਬਹਿ ਗਈ।
ਆਪਣੀ ਖੋਲੀ।
ਮੈਂ ਵੀ ਮੈਂ ਪੜ੍ਹਦਾ ਹੀ ਤਾਂ ਪਿਆ ਸੀ ਗਾਇਸ। ਮੇਰੇ ਗਾਲਾਂ ਪੈ ਗਈਆਂ, ਹੁਣ ਮੈਂ ਕੀ ਕਰਾਂ? ਮੈਂ ਤਾਂ ਜੰਮੇ ਹੀ ਗਾਲਾਂ ਖਾਣੀਆਂ।
ਰਹਿ ਜਾਣ ਚਲਾਉਣ ਲਈ ਤਾਂ ਇੱਕ ਮੂੰਹ ਲੱਗ ਤੇ ਘੱਟ ਰਹਿ ਜਾਣ।
ਫੋਨ ਲੁਕੋ, ਫੋਨ ਲੁਕੋ ਲਓ, ਭੈਣ ਨੂੰ ਹੋਰ ਬਾਅਦ ਚੋਂ ਮਿਲਣਗੀਆਂ।
ਬਲੌਗ ਹੀ ਪਤਾ ਲੱਗ ਗਿਆ।
ਬਲੌਗ 'ਚ ਬਾਅਦ ਚੋਂ ਪਤਾ ਲੱਗੂਗਾ ਨਾ, ਐਡਿਟ ਕਰਨ ਵਾਲੇ ਲਾਸਟ ਕਿਤੇ ਪਤਾ ਹੀ।
ਪਤਾ ਹੁਆ ਫੋਨ ਦੇ ਦੋ, ਫੋਨ ਚਾਰਜ ਲਾਉਣਾ, ਫੋਨ ਚਾਰਜ ਲਾ ਲਈ ਰੱਖਣਾ।
ਗਾਇਸ, ਇਹ ਕਹਿੰਦੀ ਮੈਂ ਮੰਮਾ ਤੋਂ ਫੋਨ ਚਾਰਜ ਲਾਉਣ ਲਈ ਮੰਗਿਆ, ਮੈਂ ਫੋਨ ਚਲਾਉਣ ਲੱਗ ਗਿਆ।
ਹਜੇ ਵੀ ਅੰਦਰ ਇਹਨਾਂ ਨੂੰ ਮਾੜੀ ਮੋਟੀ ਵੀ ਸ਼ਰਮ ਹੈ ਨਹੀਂ ਵੀ ਅਸੀਂ ਕਰਦੇ ਕੀ ਪਏ ਆ।
ਮੰਮਾ, ਮੈਂ ਤਾਂ ਪੜਦਾ ਪਿਆ ਵਾਂ।
ਮੈਂ ਵੀ ਮੰਮਾ।
ਕਿਸੇ ਪਾਸੇ ਤਾਂ ਕੋਈ ਤਾਂ ਕੰਮ ਕਰ ਲਿਆ ਕਰੋ।
ਮੰਮਾ, ਮੈਨੂੰ ਨਹੀਂ ਪਤਾ ਲੱਗਾ ਉਦੋਂ।
ਤੈਨੂੰ ਤਾਂ ਮਨਿੰਦਰ ਕੁਛ ਵੀ ਨਹੀਂ ਪਤਾ ਲੱਗਦਾ ਹੁੰਦਾ, ਜਾ ਉਧਰ ਚੱਲ ਜਾ।
ਅੰਮਾ, ਗੈਸ ਤਾਂ ਨਾਲੇ ਇਹਨੇ ਚਲਾਇਆ ਤੁਹਾਡੀ, ਇਹਨੇ ਗੈਸ ਚਲਾਇਆ ਅੰਮਾ। ਫਿਰ
ਓਏ ਓਏ, ਮੈਂ ਤਾਂ ਤਾਂ ਤੜੀ।
ਭੱਜਦੀ ਕਿਉਂ ਆ ਫਿਰ? ਇਹਨੇ ਗੈਸ ਚਲਾਇਆ, ਗਾਲਾਂ ਮੇਰੇ ਪੈ ਗਈਆਂ ਨੇ। ਨਾ ਇਨਸਾਫੀ ਹੋ ਰਹੀ ਹੈ ਮੇਰੇ ਸਾਥ।
ਤੈਨੂੰ ਲੋਕ ਕਮੈਂਟ ਵੀ ਕਰਦੇ ਪਏ ਨੇ ਵੀ ਮਾਵਾਂ ਨੂੰ ਇੰਨਾ ਤੰਗ ਨਹੀਂ ਕਰੀਦਾ ਹੁੰਦਾ।
ਗਾਇਸ, ਮੈਂ ਤੰਗ ਨਹੀਂ ਕਰਦਾ ਮੰਮਾ, ਮੈਂ ਤੁਹਾਨੂੰ ਇੰਨਾ ਤਾਂ ਪਿਆਰ ਕਰਦਾ, ਤੁਸੀਂ ਤਾਂ।
ਪਰੇ ਕਰ ਲਾ।
ਯਾਰ ਤੁਹਾਨੂੰ ਮੈਂ ਪਿਆਰ ਕਰ ਤੁਹਾਨੂੰ ਮੈਂ ਪਿਆਰ ਤੁਹਾਨੂੰ ਕਰਨਾ ਤਾਂ ਤੰਗ ਮੈਂ ਗਵਾਂਢੀਆਂ ਦੀ ਮੰਮੀ ਨੂੰ ਕਰਨਾ ਜਾ ਕੇ। ਗਾਣਾ ਨਹੀਂ ਸੁਣਿਆ? ਮੇਰਾ ਪਹਿਲਾ ਪਿਆਰ ਤੂੰ ਮੇਰੀ ਡਾਰ।
ਮਨਿੰਦਰ ਛੱਡ ਦੇ, ਕੰਮ ਨਹੀਂ ਕਰਨ ਦਿੰਦਾ, ਕੰਮ ਨਹੀਂ ਕਰ।
ਵਾਹਿਗੁਰੂ ਵਾਹਿਗੁਰੂ ਕਿਆ ਹੋਇਆ?
ਪਰੇ ਹੋ ਜਾ, ਮੈਂ ਮਾਰ ਕੇ ਪਲੇਟ ਨਾ ਗਾਟਾ ਲਾ ਦੂੰ ਤੇਰਾ।
ਮੰਮਾ ਨੇ ਬਾਜਾ ਆ ਠੰਡੇ ਪਤੀਲੇ ਪਿੱਛੇ, ਆ ਠੰਡੇ ਪਤੀਲੇ ਪਿੱਛੇ ਮੇਰੇ ਗਾਲਾਂ ਪਈਆਂ, ਆ ਠੰਡੇ ਪਤੀਲੇ ਪਿੱਛੇ।
ਇਹ ਜਾ ਕੇ ਅੱਛਾ ਮਾਰ ਕੇ ਕਰਛੀ ਨਾ ਸਿਰ ਖੋਲ ਦੋ।
ਆ ਕੇ ਮੇਰੇ ਕੋਲ ਵੀ ਹੁਣ ਚੀਜ਼
ਓਏ ਓਏ
ਆ ਪਤੀਲੇ ਦਾ ਹਾਲ ਦੇਖੀ ਥੱਲੇ ਤੇਰਾ ਘਿਓ ਤੇਰਾ ਹਜੇ ਤੱਕ ਗਰਮ ਪਿਆ, ਹਜੇ ਤੱਕ ਗਰਮ ਪਿਆ, ਹਜੇ ਤੱਕ ਗਰਮ ਪਿਆ।
ਹਾਏ ਮਾਸ ਸਾੜਤਾ ਨੀ ਬਿੱਲੀਏ ਨੀ।
ਨੰਨੇ ਨੰਨੇ ਨੰਨੇ, ਮਮਾ ਪਤਾ ਕੀ ਕਰਦਾ? ਕਰਚਾ ਮਾਰ ਕੇ ਕਰਚੀ ਮਾਰ।
ਕੜਛੀ ਮਾਰ ਕੇ ਕੜਛਾ ਮਾਰ ਦੂੰ।
ਨਹੀਂ ਨਹੀਂ, ਕਰਚਾ ਮਾਰ ਕੇ ਕਰਚੀ।
ਹੁਣ ਕਿਤੇ ਦੁੱਧ ਵੀ ਡੁੱਲ ਗਿਆ ਹੋਵੇ ਅੰਦਰ।
ਮੰਮੀ ਦੇ ਮੰਮੀ ਦੇ ਐਕਸਪ੍ਰੈਸ਼ਨ ਦੇਖਣ ਜਾਣ ਸੀਗੇ।
ਮਾਂ
ਹਾਏ,
ਕੀ ਹੋ ਗਿਆ? ਕੀ ਹੋ ਗਿਆ?
ਹੋ ਗਿਆ, ਕਾ ਹੋ ਗਿਆ?
ਕੋ ਕੜਛਾ ਵੱਜ ਗਿਆ। ਮੈਂ
ਜਾ ਉਧਰ ਹੋ ਜਾਓ, ਚਲੇ ਜਾਓ ਉਧਰ।
ਕੀ ਹਾਲ ਸੋਹਣਿਆਂ ਦਾ, ਕਿੱਥੇ ਰਹਿੰਦੀਆਂ ਨੇ ਸਰਕਾਰਾਂ? ਗਾਇਸ, ਸਾਡੀ ਰਸੋਈ ਦੇਖ ਲਓ, ਅਸੀਂ ਐਵੇਂ ਇੱਕ ਦੂਜੇ ਦੀ ਵੱਜਦੇ ਫਿਰ।
ਮਨਿੰਦਰ ਕਿਉਂ ਉਹੀ ਗੱਲਾਂ ਕਰਦਾ ਹੁੰਨਾ? ਮੈਂ ਮੈਨੂੰ ਐ ਜ਼ਿਆਦਾ ਖਿੱਚ ਚੜਦੀ ਆ।
ਪਿਆਰ ਕਰਦਾ ਮੈਂ। ਜਦ ਤੁਸੀਂ ਕਹਿ ਰਹੇ ਹੋ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ,
ਮੈਂ ਨਹੀਂ ਕਰਦੀ, ਜਮਾ ਨਹੀਂ ਕਰਦੀ, ਜਾ ਚਲਾ ਜਾ ਇੱਥੋਂ।
ਮਤਲਬ ਤੁਸੀਂ ਕਰਦੇ ਹੋ, ਜਮਾ ਨਹੀਂ ਕਰਦੇ, ਮਤਲਬ ਬਹੁਤ ਜ਼ਿਆਦਾ ਕਰਦੇ ਹੋ।
ਓਏ ਤੇਰਾ ਉਹਨੇ ਮੇਰਾ ਜੀ ਕਰਦਾ ਨਾ ਤੇਰਾ ਦੁੱਧ ਕਿੱਥੇ ਕਰ, ਪਰੇ ਹੋ ਜਾ ਉਧਰ।
ਨੰਨੇ, ਮੰਮਾ ਦਾ
ਕਿੰਨਾ ਚਲਾ ਲੈ ਇਹਨੂੰ।
ਨੰਨੇ ਨੰਨੇ, ਮੰਮਾ ਦਾ ਜੀ ਕਰਦਾ ਨਾ ਕਰਚਾ ਚੱਕ ਕੇ ਕਰਚਾ ਮਾਰ।
ਕੜਛਾ ਚੱਕ ਕੇ ਕੜਛੀ ਮਾਰਦਾ।
ਆ ਦੇ ਤੂੰ ਕਿਵੇਂ ਟੱਪਦੀ ਆ, ਖੜ ਜਾ, ਤੂੰ ਛਿੱਤਰ ਖਾਏ ਕੇ ਪਾਏਂਗੀ।
ਨਹੀਂ ਮੰਮੀ।
ਆ ਜਾ, ਤੈਨੂੰ ਪਹਿਲਾਂ ਦੱਸ ਦੇ ਪਤਾ।
ਇਹ ਕੜਛਾ ਕਿਵੇਂ ਮਾਰੀ ਦਾ? ਹਾਲ ਸੋਹਣਿਆਂ ਦਾ
ਮਨਿੰਦਰ ਦੁੱਧ ਡੁੱਲ ਜਾਣਾ,
ਸ਼ਕਤੀਮਾਨ। ਨਾ ਹੁਣ ਨਹੀਂ ਗੈਸ ਚਲਾਇਆ ਨਹੀਂ ਚੱਲ ਬਾੜ ਕੇ।
ਚ ਪਾਣੀ ਵੀ ਪਾਇਆ ਵਾ। ਆ ਕੱਚੀ ਲੱਸੀ ਬਣਾ ਕੇ ਉੱਤੇ ਰੱਖ।
ਅੱਛਾ, ਹਾਈ ਗਾਇਸ, ਮੇਰੇ ਗੇਅਰ ਦੇਖ ਲਓ।
ਇੰਨੀ ਭੁੱਖ ਲੱਗੀ ਆ ਨਾ, ਇੰਨੀ ਜ਼ਿਆਦੇ ਭੁੱਖ ਲੱਗੀ, ਡਿਸਟਰਬ ਕਿਉਂ ਕਰਦਾ ਮਾਂ?
ਲੈ ਮੈਨੂੰ ਫੜ, ਮੈਨੂੰ ਫੜ।
ਕੁਛ ਬਣਾ ਕੇ ਖਾ ਲੈਣ ਦੇ।
ਮੈਂ ਬਣਿਆ ਬਣਾਇਆ ਹੋਇਆ ਮੈਂ।
ਮੈਨੂੰ ਗੁੱਸਾ ਚੜਦਾ ਵਾ, ਬਾਹਰ ਹੋ ਜਾ ਉਧਰ।
ਪਤਾ ਨਹੀਂ ਮੇਰਾ ਖੜੇ ਤੇ ਵੀ ਦਿੱਕਤ ਹੋਣ ਲੱਗ ਗਈ, ਕਿਹੋ ਜਿਹੀ ਮੰਮੀ ਆ ਮੇਰੀ।
ਨੰਨੇ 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 ਨੰਨੇ, ਮੰਮਾ ਦਾ ਐਕਸਪ੍ਰੈਸ਼ਨ ਦੇਖਣ ਵਾਲਾ ਸੀ ਇੱਧਰ। ਹੁਣ ਮੈਨੂੰ ਗੁੱਸਾ ਆਉਂਦਾ।
ਕੜਛਾ ਮਾਰ ਕੇ ਕੜਛੀ ਮਾਰ ਦੇ।
ਸੋ ਗਾਇਸ, ਆਪਾਂ ਮੈਗੀ ਬਣਾ ਲਈ ਹੈ ਤੇ ਪ- ਇਹਦੇ ਚ ਥੋੜੀ ਜਿਹੀ ਮੈਗੀ ਕੱਢ ਲਈ ਆ। ਓਏ, ਗਰਮ ਕਿਉਂ ਕਰਨ ਦੇ ਪਤੰਦਰਾ?
ਕਿਉਂ ਨਹੀਂ ਪਿਘਲਾਣੀ? ਮੱਖਣ ਨਹੀਂ ਪਿਘਲਾਣਾ। ਇੱਥੇ ਐਕਸਪੈਰੀਮੈਂਟ ਕਰ ਰਹੇ ਹਾਂ ਕਿ ਬਟਰ ਪਾ ਕੇ। ਅਸੀਂ ਕਦੀ ਖਾਧੀ ਤਾਂ ਹੈ ਨਹੀਂ, ਅੱਜ ਖਾਵਾਂਗੇ।
ਬਟ ਬਟਰ ਵਾਲੇ ਅੱਜ ਮੈਗੀ ਖਾਂਦੇ ਆਪਾਂ, ਦੇਖਦੇ ਕਿੱਦਾਂ ਦੀ ਬਣਦੀ ਹੈ, ਕਿੱਦਾਂ ਦੀ ਨਹੀਂ।
ਤੇ ਵਿੱਚ ਸੌਸ ਪਾਵਾਂਗੇ, ਦੇਖੋ ਦੇ ਵਿੱਚ ਹੋਰ ਵੀ ਕੁਝ ਪਾਵਾਂਗੇ।
ਆ ਮੱਖਣ ਗਾਇਸ ਆਪਣਾ ਪਿਘਲ ਗਿਆ ਵਾ।
ਇਹ ਚੀਜੀ ਚੀਜੀ ਬਣ ਗਈ, ਬੰਦ ਕਰ ਦੋ ਬਸ ਹੁਣ।
ਰੁਕ ਜਾ, ਰੁਕ ਜਾ। ਹਾਂ, ਬਸ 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 ਬਸ, ਬਹੁਤ ਆ।
ਤੇ ਪਾ ਯਾਰ।
ਨਹੀਂ ਨਹੀਂ, ਬਸ ਬਸ, ਤੂੰ ਕਿਹੜਾ ਖਾਣੀ ਫਿਰ, ਮੈਨੂੰ ਹੀ ਖਾਣੀ ਪੈਣੀ ਹੈ।
ਖਾ, ਬਾਅਦ 'ਚ ਮੈਂ ਟੇਸਟ ਕਰੂੰਗਾ। ਪਹਿਲਾਂ ਥੋੜੀ ਜਿਹੀ ਤੂੰ ਟੇਸਟ ਕਰ, ਫਿਰ ਮੈਂ ਕਰਦਾ।
ਇਸ ਖਾਣਾ
ਆਪਾਂ ਵੱਖ ਹੋ ਗਏ।
ਮਸਾਲਾ ਘੱਟ ਆ ਗਿਆ, ਖਰਾਬ ਕਰ ਲਿਆ ਆਪਣਾ।
ਚਲੋ ਆਪਾਂ ਤੁਹਾਨੂੰ ਮੈਗੀ ਖਾ ਕੇ ਮਿਲਦੇ ਹਾਂ ਫਿਰ, ਠੀਕ ਆ, ਬਾਏ ਬਾਏ।
ਸੋ ਗਾਇਜ਼, ਮੈਂ ਮੈਗੀ ਵਗੈਰਾ ਖਾ ਕੇ ਹੋ ਗਿਆ ਸੀ ਵਿਹਲਾ ਤੇ ਮੈਂ ਫੋਨ ਚਲਾਉਣ ਲੱਗ ਗਿਆ ਤੇ ਮੇਰੀ ਮੰਮਾ ਤਾਂ ਸੋ ਗਏ ਆ ਔਰ ਸੁੱਤੇ ਪਏ ਹੋ ਮੰਮਾ, ਸੁੱਤੇ ਪਏ ਹੋ? ਗਾਇਜ਼, ਮੰਮਾ ਤਾਂ ਸੁੱਤੇ ਪਏ, ਚਲੋ ਸੁਣ ਰਹੇ ਨੇ। ਇੱਥੇ ਸੋ ਗਿਆ? ਅਗੇ ਪੁੱਛ ਲੈਂਗੇ, ਸੁੱਤਾ ਪਿਆ? ਸੋ ਗਿਆ ਗਾਇਜ਼, ਸੋ ਗਿਆ। ਤਾਂ ਚਲੋ ਗਾਇਜ਼, ਹੁਣ ਮੈਂ ਵੀ ਸੋ ਜਾਣਾ ਫਿਰ। ਤੁਹਾਨੂੰ ਲੱਗਦਾ ਮੈਂ ਸੌਂਗਾ? ਕੱਤੇ ਵੀ ਨਹੀਂ। ਗਾਇਜ਼, ਮੈਂ ਇਕੱਲੇ ਹੀ ਸੀ ਜਾਣਾ, ਮੈਂ ਬਹੁਤ ਵੱਡਾ ਪਾਗਲ ਨਾ। ਤਾਂ ਗਾਇਜ਼, ਆਪਣੇ ਜਿਹੜੇ ਕੱਪੜੇ ਸੀ ਅੱਜ ਮੰਮਾ ਹੁਣੀ ਕੋਰੀਅਰ ਬੁੱਕ ਕਰਾ ਕੇ ਆਏ, ਕੋਰੀਅਰ ਕੱਪੜੇ ਦਿਖਾ ਕੇ ਆਏ ਹੋਰ। ਤੇ ਤੁਸੀਂ ਸਾਰੇ ਜਾਣੇ ਵੀ ਲੈ ਲਓ ਫਟਾਫਟ, ਕਾਇਨਾਤ ਕਲੈਕਸ਼ਨ ਤੇ ਜਾ ਕੇ ਦੇਖੋ ਕੱਪੜੇ ਤੇ ਸਾਡਾ ਲਾਈਵ ਦੇਖਿਆ ਕਰੋ ਰੋਜ਼, ਅਸੀਂ ਲਾਈਵ ਹੁੰਨੇ ਆ। ਅਸੀਂ ਪਤਾ ਨਹੀਂ ਕਦੋਂ ਲਾਈਵ ਹੋ ਜਾਣਾ ਤੇ ਕੱਲ ਤੁਹਾਨੂੰ ਫਿਕਸ ਟਾਈਮ ਦੱਸਾਂਗੇ ਕਿ ਵੀ ਕਦੋਂ ਲਾਈਵ ਹੁੰਨੇ ਆ। ਤੇ ਸਾਰੇ ਜਾਣੇ ਇਸ ਵਲੋਗ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਆਪਣੀ ਅੱਜ ਦੀ ਵੀਡੀਓ ਚ ਇੰਨਾ ਹੀ। Bye bye, love you to all ਜੀ and good night, take care, love you.